ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਠੀਕ ਹੈ ਜੀ। ਅੱਜ ਆਪਾਂ ਸਪੈਸ਼ਲ ਗੁਰਪੁਰਬ ਤੇ ਬਹੁਤ ਪਿਆਰੀ ਜੀ ਸੇਲ ਦੇ ਰਹੇ ਹਾਂ। ਕਾਫੀ ਕੋਸਟਲੀ ਕੋਸਟਲੀ ਸੂਟ ਆ, ਅੱਜ ਕਲੀਅਰੈਂਸ ਸੇਲ ਰਹੇਗੀ ਬਿਲਕੁਲ, ਕਿਉਂਕਿ ਅੱਜ ਦਿਨ ਵੀ ਅੱਛਾ ਆ ਤੇ ਅੱਜ ਆਪਾਂ ਦਾ ਸੇਲ ਦਾ ਮੂਡ ਵੀ ਹੈਗਾ ਆ, ਠੀਕ ਆ। ਤੇ ਸੂਟ ਵੀ ਬੜੇ ਸੋਹਣੇ ਆਏ ਹੋਏ ਆ। ਬਾਰਾਂ ਸੌ ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਸੇਲ ਹੋ ਰਿਹਾ। ਤੁਹਾਨੂੰ ਸਿਰਫ ਔਰ ਸਿਰਫ ਟ੍ਰਿਪਲ ਨਾਈਨ ਦੇ ਵਿੱਚ ਦਵਾਂਗੇ। ਸ਼ਿਪਿੰਗ ਵੀ ਤੁਹਾਡੀ ਬਿਲਕੁਲ ਫ੍ਰੀ ਰਹੇਗੀ। jamdani suit ਰਹੇਂਗੇ ਜੀ, ਠੀਕ ਹੈ। ਸ਼ਿਪਿੰਗ ਬਿਲਕੁਲ ਫ੍ਰੀ ਹੈ। ਕਾਫੀ ਕੁਆਂਟੀਟੀ ਦੇ ਵਿੱਚ ਮੈਂ ਸਟਾਕ ਮੰਗਵਾਇਆ ਹੋਇਆ। ਹੁਣ ਮੈਂ ਦਿਖਾਉਂਦੀ ਹਾਂ ਸਭ ਤੋਂ ਪਹਿਲਾ ਪੀਸ। ਤੋਂ ਪਹਿਲਾਂ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਵਾਂਗੇ, ਠੀਕ ਹੈ। ਇੱਕ ਇੱਕ ਪੀਸ ਖੋਲ ਕੇ ਸਾਰਿਆਂ ਦਾ ਦਿਖਾਇਆ ਜਾਏਗਾ। ਚਾਰ ਚਾਰ ਪੰਜ ਪੰਜ ਪੀਸ ਸਾਡੇ ਕੋਲ ਅਵੇਲੇਬਲ ਹੈ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਨਹੀਂ ਹੈ। ਇਹਨੂੰ ਲਾਈਨਿੰਗ ਹੰਡਰਡ ਪਰਸੈਂਟ ਲੱਗੇਗੀ ਕਿਉਂਕਿ ਥੋੜਾ ਜਿਹਾ ਬੇਸ ਅੱਛਾ ਇਹਦਾ। ਦੇਖੋ ਜੀ, jamdani ਸਿਲਕ ਬੋਲਿਆ ਜਾਂਦਾ ਹੈ। ਦੇਖੋ ਥੋੜੀ ਜਿਹੀ ਸ਼ਾਈਨ ਹੁੰਦੀ ਹੈ, ਕਾਟਨ ਟੱਚ ਦੇ ਵਿੱਚ ਬੇਸ ਹੁੰਦਾ ਹੈ। ਇਹ ਤੁਹਾਨੂੰ ਘੇਰੇ ਤੇ ਬਾਰਡਰ ਮਿਲੇਗਾ। ਇਹਦੀ ਬਾਰਡਰ ਦੀ ਤੁਸੀਂ ਆਪਣੀ ਕ੍ਰੀਏਟੀਵਿਟੀ ਕਰ ਸਕਦੇ ਹੋ, ਜਿੱਦਾਂ ਇੰਨਾ ਕੁ ਬਾਰਡਰ ਰੱਖ ਸਕਦੇ ਆ। ਇਹ ਬਾਜੂ ਤੇ ਲਓ, ਗਲੇ ਤੇ ਡਿਜ਼ਾਈਨ ਕਰਵਾਓ, ਉਹ ਤੁਹਾਡੀ ਆਪਣੀ ਕ੍ਰੀਏਟੀਵਿਟੀ ਹੈ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂਗਾ ਇਹਦਾ ਬਾਟਮ, jamdani ਦਾ ਹੀ ਬਾਟਮ ਮਿਲੇਗਾ। ਪੈਂਟ ਸੂਟ ਇਹਨੂੰ ਸਟਿਚ ਕਰਵਾਓ, ਬਹੁਤ ਅੱਛਾ ਤੇ ਯੂਨੀਕ ਜਿਹਾ ਪੀਸ ਬਣੇਗਾ। ਦੋ ਦੋ ਅੱਸੀ, ਠੀਕ ਹੈ ਜੀ। ਇਹ ਕੱਪੜਾ ਆ, ਨੰਬਰ ਰਹੇਗਾ ਇੱਕ। ਬੜਾ ਸੌਫਟ ਐਂਡ ਸਮੂਥ ਜਿਹਾ ਤੁਹਾਨੂੰ ਮਿਲਣਾ ਹੈ ਦੁਪੱਟਾ। ਦੁਪੱਟੇ ਨੂੰ ਦੇਖੋ, ਬੜੇ ਅੱਛੀ ਫਿਨਿਸ਼ਿੰਗ ਹੈ, ਬਹੁਤ ਅੱਛਾ ਹੈ, ਸ਼ਾਨਦਾਰ ਪੀਸ ਹੈ। ਕਿਉਂਕਿ ਹਲਕੀ ਚੀਜ਼ ਆਪਾਂ ਬਿਲਕੁਲ ਨਹੀਂ ਲੈ ਕੇ ਆਂਦੇ ਜੋ ਚਲੇ ਨਾ ਹੋਏ ਨਾ, ਕਿਉਂਕਿ ਇਹਨੂੰ ਤੁਸੀਂ ਗਿਫਟ ਕਰਨਾ ਹੈ, ਤੁਸੀਂ ਐਜ਼ ਅ ਗਿਫਟ ਵੀ ਕਰ ਸਕਦੇ ਹੋ। ਬਹੁਤ ਅੱਛੀ ਚੀਜ਼ ਹੈ। ਤੁਸੀਂ ਆਪ ਸਟਿਚ ਕਰਵਾਉਣਾ, ਫੁੱਲ ਲਾਈਨਿੰਗ ਵਾਲਾ ਪ੍ਰੋਪਰ ਪਾਰਟੀ ਵੇਅਰ ਜਿਹਾ ਇੱਕ ਪੀਸ ਰੈਡੀ ਹੁੰਦਾ ਹੈ ਛੋਟੇ ਓਕੇਜ਼ਨ ਤੇ ਪਾਉਣ ਵਾਸਤੇ। ਇੱਕ ਕਲਰ ਤੁਹਾਨੂੰ ਆ ਮਿਲੇਗਾ ਜੀ ਇਹਦੇ ਵਿੱਚ, ਠੀਕ ਹੈ। ਨੰਬਰ ਦੋ ਬਲੂ ਕਲਰ, ਠੀਕ ਹੈ ਜੀ। ਕਲਰ ਦਿਖਾਵਾਂਗੇ ਤੁਹਾਨੂੰ ਬਸ ਹੁਣ। ਨੈਕਸਟ ਕਲਰ ਰਹੇਗਾ ਗ੍ਰੀਨ ਇਹਦਾ, ਆ ਲਓ ਜੀ ਗ੍ਰੀਨ ਕਲਰ। ਇਹ ਰਹੇਗਾ ਤੁਹਾਡਾ ਇਸੇ ਤਰ੍ਹਾਂ ਸੇਮ ਦੁਪੱਟਾ। ਨੈਕਸਟ ਪੀਸ ਨੰਬਰ ਤਿੰਨ ਬਲੈਕ ਕਲਰ, ਲਓ ਜੀ ਜੈਟ ਬਲੈਕ ਕਲਰ। ਕੱਪੜਾ ਅੱਛਾ ਆ, ਠੀਕ ਹੈ ਜੀ। ਕੱਪੜੇ ਦੀ ਕੋਈ ਟੈਨਸ਼ਨ ਨਹੀਂ, ਕੱਪੜਾ ਵਧੀਆ ਆ। ਨੰਬਰ ਤਿੰਨ ਆ ਲਓ ਜੀ, ਇਹ ਦੁਪੱਟਾ, ਇਹ ਬਾਟਮ ਨੰਬਰ ਤਿੰਨ। ਕਾਫੀ ਦਿਨਾਂ ਦਾ ਇਹ ਪਾਰਸਲ ਆਇਆ ਹੋਇਆ ਆ, ਅਸੀਂ ਕਿਹਾ ਸੀ ਅੱਜ ਵਾਲੇ ਦਿਨ ਪਾਵਾਂਗੇ। Next piece pink shade, ਆ ਲਓ ਜੀ, ਨੇੜੇ ਤੋਂ ਦਿਖਾਓ। ਨੰਬਰ ਰਹੇਗਾ ਚਾਰ। ਇਹ ਤੁਹਾਨੂੰ ਮਿਲੇਂਗੇ ਜੀ ਜਾਮਦਾਨੀ ਵਾਲੇ ਟ੍ਰਿਪਲ ਨਾਈਨ ਦੇ ਬਿਨਾ ਸ਼ਿਪਿੰਗ ਦੇ ਸੂਟ। ਇਹ रहेंगे ਆਪਣੇ ਦੁਪੱਟਿਆਂ ਵਾਲੇ। ਹੁਣ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਰਾਮਟੈਕਸ ਦਾ, ਜੋ ਤੇਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਤੇ ਚੌਦਾਂ ਸੌ ਨੜਿਨਵੇਂ ਦੀ ਰੇਂਜ ਸੀ ਜਾਓ, ਤੇ ਉਹ ਇਨ ਇਹ ਵਾਲੇ ਸੂਟ ਅੱਜ ਸਿਰਫ ਟ੍ਰਿਪਲ ਨਾਈਨ ਦੇ ਵਿੱਚ ਆਪਾਂ ਸੇਲ ਦੇ ਵਿੱਚ ਕੱਢਤੇ ਆ ਜੀ। ਤੁਹਾਨੂੰ ਪਤਾ ਫੈਬਰਿਕ ਕਿਹੜਾ ਆ, ਕੱਪੜਾ ਕਿਹੜਾ ਆ। ਜਿਨ੍ਹਾਂ ਨੂੰ ਸਮੂਥ ਐਂਡ ਬ੍ਰਾਂਡ ਰਾਮਟੈਕਸ ਹੀ ਪਾਣਾ ਆ, ਆਲ ਓਵਰ ਸੂਟ ਰਹੇਗਾ। ਫਟਾਫਟ ਫਰੀ ਵਰਗੇ ਸੂਟ ਆ, ਬਿਨਾਂ ਦੇਰੀ ਕਰੇ ਸੂਟ ਲੈ ਲੈਣਾ। ਕੁਆਂਟੀਟੀ ਦੇ ਵਿੱਚ ਆਪਾਂ ਨੇ ਸੇਲ ਕਰੇ ਹੋਏ ਆ। ਤੇਰਾਂ ਸੌ ਨੜਿਨਵੇਂ ਰੇਟ ਸੀ ਇਹਨਾਂ ਦਾ, ਠੀਕ ਹੈ ਜੀ, ਚੌਦਾਂ ਸੌ ਨੜਿਨਵੇਂ ਸੀ ਦੇਖੋ ਜੀ। ਪਰ ਅੱਜ ਇਹਨਾਂ ਦਾ ਹੋਲਸੇਲ ਰੇਟ ਤੋਂ ਵੀ ਘੱਟ ਰੇਟ ਆਪਾਂ ਕੱਢ ਰਹੇ ਹਾਂ। ਕਾਰਨ ਕੀ ਹੈ? ਕਿਉਂਕਿ ਸਾਡੇ ਕੋਲ ਥੋੜੀ ਜਿਹੀ ਕੁਆਂਟੀਟੀ ਦੇ ਵਿੱਚ ਸਟਾਕ ਹੈ, ਮੈਂ ਕਰਨਾ ਆ ਕਲੀਅਰ। ਲੋ ਜੀ, ਇਹ ਵੀ ਟ੍ਰਿਪਲ ਨਾਈਨ ਹੀ ਰੇਟ ਰਹੇਗਾ। ਨੰਬਰ ਰਹੇਗਾ ਇਸ ਪੀਸ ਦਾ ਸੱਤ। ਬਹੁਤ ਸਮੂਥ ਐਂਡ ਫਾਈਨ ਫੈਬਰਿਕ ਹੁੰਦਾ ਹੈ, ਬ੍ਰਾਂਡ ਹੈਗਾ ਹੈ ਰਾਮਟੈਕਸ, ਠੀਕ ਹੈ ਜੀ। ਜਿਨ੍ਹਾਂ ਨੂੰ ਬਿਲਕੁਲ ਸੁਪੀਰੀਅਰ ਤੇ ਫਾਈਨ ਚੀਜ਼ ਪਾਣੀ ਹੈ, ਫਟਾਫਟ ਬੁਕਿੰਗ ਕਰਾ ਲੈਣਾ, ਕਿਉਂਕਿ ਤੁਹਾਡੇ ਬੈਨੀਫਿਟ ਦੀ ਚੀਜ਼ ਮਿਲ ਰਹੀ ਹੈ ਤੁਹਾਨੂੰ। ਨੈਕਸਟ ਪ੍ਰਿੰਟ ਦੇਖੋ, ਪ੍ਰਿੰਟਿੰਗ ਹੀ ਗਜਬ। ਪੰਦਰਾਂ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਮਿਲਦੇ ਆ ਤੁਹਾਨੂੰ, ਅੱਜ ਡਿਸਕਾਊਂਟ ਦੇ ਵਿੱਚ ਮਿਲ ਰਹੇ ਆ ਬਹੁਤ ਜ਼ਿਆਦਾ, ਠੀਕ ਹੈ। ਨੈਕਸਟ ਪੀਸ ਇੱਕ ਇਹ ਰਹੇਗਾ। ਇਹ ਵੀ ਇੱਕ ਡਰੈਸ ਹੈ, ਮੈਂ ਸ਼ਾਰਟ ਦੇ ਵਿੱਚ ਵੀ ਪਾਇਆ ਹੋਇਆ, ਮੈਂ ਆਪਣੀ ਕੁੜੀ ਦਾ ਵੀ ਬਣਾਇਆ ਹੋਇਆ ਇਹਦਾ, ਬੜਾ ਸੋਹਣਾ ਜਿਹਾ ਗਰਾਰਾ ਸੂਟ ਬਣਾਇਆ ਹੋਇਆ ਇਹਦਾ। ਅੱਛਾ ਪੀਸ ਹੈ ਵੀ, ਕਿਉਂਕਿ ਕੱਪੜਾ ਇੰਨਾ ਸੌਫਟ ਹੈ ਨਾ, ਜਿਨ੍ਹਾਂ ਨੂੰ ਲੱਗਦਾ ਹੈ ਕਿ ਮੇਰੇ ਬੱਚੇ ਨੂੰ ਚੁੱਭੇ ਨਾ ਜਾਂ ਮੈਨੂੰ ਚੁੱਭੇ ਨਾ, ਆਪਾਂ ਅੱਛਾ ਸੌਫਟ ਕੱਪੜਾ ਚਾਹੀਦਾ ਆ, ਬਿਲਕੁਲ ਸਰੀਰ 'ਚ ਪਾਏ ਨਾ ਪਤਾ ਲੱਗੇ, ਉਹੀ ਚੀਜ਼ ਹੈ ਜੀ ਇਹ ਵਾਲੀ, ਠੀਕ ਹੈ। ਨੰਬਰ ਰਹੇਗਾ ਦਸ। ਆ ਦੇਖੋ ਪ੍ਰਿੰਟਿੰਗ ਦੇਖੋ, ਇਹੋ ਜਿਹੇ ਰੰਗ ਹੈ, ਮਤਲਬ ਕੋਈ ਗਰਲਿਸ਼ ਲੁੱਕ 'ਚ ਪਾਓ, ਥੋੜਾ ਵੱਡੀ ਏਜ ਦਾ ਪਾਓ, ਕਿਸੇ ਤਰ੍ਹਾਂ ਵੀ ਤੁਸੀਂ ਇਹਨਾਂ ਸੂਟਾਂ ਨੂੰ ਵੇਅਰ ਕਰੋ। ਪਾਈਪਿੰਗਾਂ ਨਾਲ ਲਗਵਾ ਕੇ ਬੜੇ ਅੱਛੇ ਪੀਸ। ਇਹ ਸਾਰੇ ਤੁਹਾਨੂੰ ਸਰਦਾਰੀ ਸੂਟ ਦਿਖਾਏ ਜਾਏਂਗੇ। ਦੇਖੋ ਪ੍ਰਿੰਟਿੰਗ ਬਹੁਤ ਸੋਹਣੀ। ਨੰਬਰ ਰਹੇਗਾ ਗਿਆਰਾਂ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਗਿਆਰਾਂ। ਬਸ ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾ ਲੈਣਾ ਆ। ਬੈਨੀਫਿਟ ਦੀ ਵੀਡੀਓ ਹੈ, ਇਹਦੇ ਵਿੱਚ ਸੂਟ ਨਹੀਂ ਬਚਦੇ, ਕਿਉਂਕਿ ਇਸ ਰੇਟ ਦੇ ਸੂਟ ਹੀ ਨਹੀਂ ਹੈਗੇ। ਹੋਲਸੇਲ ਰੇਟ ਵੀ ਇਹਨਾਂ ਦਾ ਕਾਫੀ ਮਹਿੰਗਾ ਆ, ਬਟ ਤੁਹਾਨੂੰ ਹੋਲਸੇਲ ਰੇਟ ਤੋਂ ਵੀ ਸਸਤਾ ਮਿਲ ਰਿਹਾ। ਨੰਬਰ ਬਾਰਾਂ, ਰਾਮਟੈਕਸ ਬ੍ਰਾਂਡ ਦਾ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਰਹੇਗਾ ਤੇਰਾਂ। ਆ ਲਓ ਜੀ, ਇਹ ਸਾਰਾ ਰਾਮਟੈਕਸ ਦੀ ਕੰਨੀ ਤੇ ਮੋਹਰ ਹੋਏਗੀ, ਨਿੱਕੀਆਂ ਨਿੱਕੀਆਂ ਹੋਏਗੀਆਂ ਬੁੱਟੀਆਂ। ਨੰਬਰ ਰਹੇਗਾ ਤੇਰਾਂ, ਪਰਪਲ ਸ਼ੇਡ, ਨਿੱਕੀ ਬੁੱਟੀ ਵਾਲਾ। ਨੈਕਸਟ ਪੀਸ ਨੰਬਰ ਰਹੇਗਾ ਚੌਦਾਂ। ਆ ਲਓ ਜੀ, ਨੰਬਰ ਰਹੇਗਾ ਚੌਦਾਂ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਰਹੇਗਾ ਪੰਦਰਾਂ। ਆ ਲਓ ਜੀ, ਦੇਖੋ ਬਹੁਤ ਸੋਹਣਾ ਕਲਰ, ਨੰਬਰ ਪੰਦਰਾਂ, ਬਹੁਤ ਸੋਹਣਾ ਡਿਜ਼ਾਈਨ। ਨੈਕਸਟ ਪੀਸ ਇਹ ਵਾਲਾ ਰਹੇਗਾ, ਦੇਖੋ ਨੰਬਰ ਸੋਲਾਂ, ਆ ਲਓ ਜੀ, ਠੀਕ ਹੈ। ਨੈਕਸਟ ਪੀਸ ਨੰਬਰ ਰਹੇਗਾ ਸਤਾਰਾਂ, ਆ ਲਓ ਜੀ, ਸਤਾਰਾਂ ਨੰਬਰ, ਠੀਕ ਹੈ। ਨੈਕਸਟ ਪੀਸ ਨੰਬਰ ਅਠਾਰਾਂ, ਦੇਖੋ ਪੀਸ ਸ਼ਾਨਦਾਰ, ਨੰਬਰ ਅਠਾਰਾਂ, ਠੀਕ ਹੈ। ਐਸਾ ਹੈ ਜੈਸਾ ਮਤਲਬ ਰੂਈ ਵਰਗਾ ਕੱਪੜਾ, ਜਮਾ ਰੂਈ ਵਰਗਾ। ਜਿਹਨੂੰ ਫਾਈਨ ਤੇ ਸੁਪੀਰੀਅਰ ਤੇ ਪ੍ਰਿੰਟਿੰਗ ਅੱਛੀ ਚਾਹੀਦੀ ਹੈ, ਅੱਜ ਤੁਹਾਡੀ ਬੈਨੀਫਿਟ ਦੀ ਵੀਡੀਓ ਚੱਲ ਰਹੀ ਹੈ। ਇੰਨੇ ਵੱਡੇ ਬ੍ਰਾਂਡ ਦਾ ਸੂਟ ਸਿਰਫ ਔਰ ਸਿਰਫ ਟ੍ਰਿਪਲ ਨਾਈਨ। ਬਿਨਾਂ ਦੇਰੀ ਕਰੇ ਫਟਾਫਟ, ਕਿਉਂਕਿ ਇਹ ਸੂਟ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਸਟਾਕ ਖਤਮ ਹੋ ਜਾਊਗਾ। ਕਈਆਂ ਦੇ ਚਾਰ ਚਾਰ ਤਿੰਨ ਤਿੰਨ ਪੀਸ ਹੈਗੇ ਆ, ਉਹਨਾਂ ਦੇ ਹੀ ਤੁਹਾਨੂੰ ਸੂਟ ਮਿਲੇਂਗੇ। ਜੋ ਬਿਲਕੁਲ ਸਿੰਗਲ ਸਿੰਗਲ ਹੈ, ਉਹ ਤਾਂ ਬਿਲਕੁਲ ਐਟ ਏ ਟਾਈਮ ਹੀ ਆਪਣੇ ਸੂਟ ਖਤਮ ਹੋ ਜਾਂਦੇ ਆ। ਇਹ ਦੇਖੋ ਨਿੱਕੀ ਬੁੱਟੀ, ਪ੍ਰੈਸਾਂ ਕਰੋ, ਪਾਓ, ਹਰ ਕਿਸੇ ਵੀ ਮੌਸਮ ਦੇ ਵਿੱਚ ਪਾਓ, ਕਿਉਂਕਿ ਇਹਨਾਂ ਨੂੰ ਲਾਈਨਿੰਗ ਲੱਗਣੀ ਹੈ ਜੀ। ਇਹਨਾਂ ਨੂੰ ਪਤਲੀ ਜਿਹੀ ਲਾਈਨਿੰਗ ਚਾਹੀਦੀ ਹੈ, ਪਰ ਕੱਪੜਾ ਪਾਏ ਦਾ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਣਾ ਕਿ ਤੁਸੀਂ ਕੁਝ ਵੇਅਰ ਕੀਤਾ ਹੋਇਆ, ਠੀਕ ਹੈ। ਹੁਣ ਦੇਖੋ ਆਪਣਾ ਇਹ ਵਾਲਾ ਪ੍ਰਿੰਟ, ਨੰਬਰ ਰਹੇਗਾ ਬਾਈ। ਸੰਦੀਪ ਫਟਾ ਫਟਾਫਟ। ਨੈਕਸਟ ਪੀਸ ਇੱਕ ਹੋਰ ਪ੍ਰਿੰਟਿੰਗ ਦੇਖੋ ਜੀ, ਨੰਬਰ ਤੇਈ। ਨੈਕਸਟ ਪੀਸ ਇਹ ਰਹੇਗਾ। ਦੇਖੋ ਇਹ ਸਾਰੇ ਮਹਿੰਗੇ ਸੂਟ ਆ ਜੀ, ਇਹ ਤੁਹਾਨੂੰ ਅੱਜ ਲੈਸ ਦੇ ਵਿੱਚ ਮਿਲ ਰਹੇ ਆ, ਬਿਲਕੁਲ ਫ੍ਰੀ ਵਰਗਾ ਰੇਟ ਹੈ ਜੀ ਇਹਨਾਂ ਦਾ। ਬਹੁਤ ਅੱਛੇ ਬ੍ਰਾਂਡ ਦੇ ਰਾਮਟੈਕਸ, ਤੁਹਾਨੂੰ ਪਤਾ ਬਾਹਰ ਸ਼ੋਰੂਮਾਂ 'ਚ ਤਾਂ ਇਹ ਅਠਾਰਾਂ ਅਠਾਰਾਂ ਸੌ ਦੇ, ਦੋ ਦੋ ਹਜ਼ਾਰ ਦਾ ਸੂਟ ਮਿਲਦਾ। ਇਹੀ ਆਨਲਾਈਨ ਦਾ ਇਹੀ ਹੁੰਦਾ ਹੈ ਕਿ ਸਾਡੇ ਕੋਲ ਅਸੀਂ ਵੀ ਕਲੀਅਰ ਕਰਨਾ ਹੁੰਦਾ ਆ, ਬਟ ਮੈਂ ਜਿੰਨਾ ਇਹ ਲੈਸ ਦਿੰਦੀ ਹਾਂ ਜੀ, ਆਫਲਾਈਨ ਮੈਂ ਕਿਸੇ ਨੂੰ ਨਹੀਂ ਦਿੰਦੀ। ਜੇ ਕੋਈ ਆਫਲਾਈਨ ਸੋਚਦਾ ਹੈ ਕਿ ਮੈਂ ਜਾ ਕੇ ਲੈ ਕੇ ਆ, ਮੈਂ ਨਹੀਂ ਦਿੰਦੀ, ਆਪਣੇ ਲੋਕਲ ਕਸਟਮਰ ਨੂੰ ਵੀ ਨਹੀਂ ਦਿੰਦੀ, ਕਿਉਂਕਿ ਮੈਂ ਆਨਲਾਈਨ ਹੀ ਸੇਲ ਦੇ ਵਿੱਚ ਕੱਢਦੀ ਹਾਂ ਤੇ ਆਨਲਾਈਨ ਹੀ ਸਾਡਾ ਫਰੈਸ਼ ਰਹਿੰਦਾ ਆ, ਠੀਕ ਹੈ ਜੀ, ਕਿਉਂਕਿ ਆਫਲਾਈਨ ਦੇ ਵਿੱਚ ਅਸੀਂ ਇਹ ਸੇਲ ਵਾਲੇ ਸੂਟ ਬਿਲਕੁਲ ਨਹੀਂ ਦਿੰਦੇ। ਨੰਬਰ ਛੱਬੀ, ਠੀਕ ਹੈ ਜੀ। ਨੈਕਸਟ ਪੀਸ, ਇਹ ਸਾਡੇ ਸਾਰੇ ਸਪੈਸ਼ਲ ਆਨਲਾਈਨ ਕਸਟਮਰਸ ਵਾਸਤੇ ਹੁੰਦੇ ਆ, ਜਿਹਦਾ ਤੁਸੀਂ ਬੈਨੀਫਿਟ ਵੀ ਚੱਕਦੇ ਹੋ। ਦੇਖੋ ਜੀ, ਨੰਬਰ ਰਹੇਗਾ ਸਤਾਈ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਰਹੇਗਾ ਅਠਾਈ, ਆ ਲਓ ਜੀ, ਠੀਕ ਹੈ, ਅਠਾਈ ਨੰਬਰ। ਨੈਕਸਟ ਪੀਸ ਉਨੱਤੀ ਨੰਬਰ। ਦੇਖੋ ਸਾਰੇ ਵਧੀਆ ਵਾਲੇ ਸੂਟ ਆ, ਸਾਰੇ ਇੱਕ ਨੰਬਰ ਦੇ, ਚਾਹੇ ਤੁਸੀਂ ਡਰੈਸਾਂ ਬਣਵਾਓ, ਚਾਹੇ ਤੁਸੀਂ ਸੂਟ ਬਣਵਾਓ, ਫ੍ਰੀ ਵਰਗਾ ਰੇਟ ਆ ਟ੍ਰਿਪਲ ਨਾਈਨ। ਪਰ ਸੂਟ ਇੱਕ ਇੱਕ ਹੀ ਆ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਆ ਉਹਨਾਂ ਦੇ ਤੁਹਾਨੂੰ ਫੇਰ ਵੀ ਮਿਲ ਸਕਦਾ, ਜਿਹਦਾ ਸਿੰਗਲ ਸਿੰਗਲ ਪੀਸ ਹੈ। ਇਹ ਇੱਕ ਇੱਕ ਮੈਡਮ ਨੇ ਕਈ ਕਈ ਸੂਟ ਬੁੱਕ ਕਰਾ। ਇਕੱਤੀ ਨੰਬਰ, ਆ ਲਓ ਜੀ, ਛੋਟੀਆਂ ਛੋਟੀਆਂ ਪ੍ਰਿੰਟਿੰਗ ਤੇ ਬੜਾ ਸੋਹਣਾ ਰੰਗ, ਇਕੱਤੀ ਨੰਬਰ। ਨੈਕਸਟ ਪੀਸ ਬੱਤੀ ਨੰਬਰ ਆ ਲਓ ਜੀ, ਦੇਖੋ ਪੀਸ ਬੱਤੀ ਨੰਬਰ, ਠੀਕ ਹੈ ਜੀ। ਨੈਕਸਟ ਪੀਸ, ਇਹ ਦੇਖੋ, ਪ੍ਰਿੰਟ ਦੇਖ ਦੇਖ ਕੇ ਰੂਹ ਖੁਸ਼ ਹੋਏਗੀ। ਕੱਪੜਾ ਤੁਹਾਡੇ ਕੋਲ ਪਹੁੰਚਣਾ ਜਦ ਤੁਹਾਨੂੰ ਜ਼ਿਆਦਾ ਖੁਸ਼ੀ ਹੋਣੀ ਹੈ ਕਿ ਇੰਨੇ ਸਸਤੇ ਦੇ ਵਿੱਚ ਦੀਦੀ ਨੇ ਇੰਨੇ ਸੋਹਣੇ ਸੂਟ ਕੱਢੇ ਹੈ। ਬਟ ਇਹ ਜਿਨ੍ਹਾਂ ਦੇ ਨਹੀਂ ਨਿਕਲਦੇ ਨਾ ਲੱਕੀ ਡਰੋ, ਬਸ ਉਹ ਸੋਚ ਲੈਣਾ ਮੈਂ ਸਾਡਾ ਅੱਜ ਲੱਕੀ ਡਰੋ ਨਿਕਲ ਗਿਆ, ਠੀਕ ਹੈ ਜੀ, ਕਿਉਂਕਿ ਪੰਜ ਸੌ ਰੁਪਏ ਲੈਸ ਹੋ ਰਿਹਾ ਤੁਹਾਡਾ। ਲਓ ਜੀ, ਚੌਂਤੀ ਨੰਬਰ ਆ ਰਿਹਾ ਆਪਣਾ, ਪੈਂਤੀ ਨੰਬਰ ਆ ਲਓ ਜੀ, ਪੈਂਤੀ ਨੰਬਰ। ਨੈਕਸਟ ਪੀਸ ਛੱਤੀ ਨੰਬਰ, ਛੱਤੀ ਨੰਬਰ, ਠੀਕ ਹੈ ਜੀ। ਇਹ ਵੀ ਤੁਹਾਨੂੰ ਸੂਟ ਪੰਦਰਾਂ ਸੌ ਨੜਿਨਵੇਂ ਵਾਲੇ ਸੂਟ ਆ ਜੀ। ਇਹ ਕਾਟਨ ਬਰਬਰੀ ਦਾ ਸੂਟ ਹੈ, ਤੁਹਾਨੂੰ ਪਤਾ ਹੀ ਹੈ ਇਹ ਵਾਲੇ ਸੂਟ, ਠੀਕ ਹੈ ਜੀ। ਬਾਰਾਂ ਸੌ ਨੜਿਨਵੇਂ ਰੁਪਏ ਚ ਪਏਗਾ ਅੱਜ ਤੁਹਾਨੂੰ ਇਹ ਸੂਟ, ਸ਼ਿਪਿੰਗ ਬਿਲਕੁਲ ਫ੍ਰੀ ਜਾਏਗੀ, ਠੀਕ ਹੈ। ਪਿਓਰ ਕਾਟਨ ਬਰਬਰੀ Ramtex ਬ੍ਰਾਂਡ ਦੀ ਰਹੇਗੀ। ਇਹਦਾ ਰੇਟ ਉੱਚੀ ਰੇਂਜ ਦਾ ਸੂਟ ਹੈ ਜੀ, ਬਟ ਹੁਣ ਮੇਰੇ ਕੋਲ ਕੁਆਂਟੀਟੀ ਸਿਰਫ ਇਹੀ ਆ। ਜਿਨ੍ਹਾਂ ਨੂੰ ਐਨ ਫੈਬਰਿਕ ਸੁਪੀਰੀਅਰ, ਮੈਂ ਇਹਦਾ ਕੋਟ ਸੈੱਟ ਵੀ ਸਟਿਚ ਕਰਵਾਇਆ ਹੋਇਆ ਫਰਸ਼ੀ ਸਲਵਾਰ ਦੇ ਨਾਲ, ਉਹੀ ਕੱਪੜਾ ਹੈ, ਧੋ ਪਾਓ, ਬਿਨਾਂ ਲਾਈਨਿੰਗ ਦਾ ਬਣੇਗਾ, ਬਿਲਕੁਲ ਲਾਈਟ weight ਹੁੰਦਾ ਆ, ਬਹੁਤ ਫਾਈਨ ਫੈਬਰਿਕ ਹੈ। ਸੈਂਤੀ ਨੰਬਰ ਕਾਟਨ ਬਰਬਰੀ ਦਿਖਾ ਰਹੇ ਹਾਂ ਜੀ। ਅਠੱਤੀ ਨੰਬਰ, ਬਾਰਾਂ ਨੜਿਨਵੇਂ ਰੇਟ ਰਹੇਗਾ, ਅਠੱਤੀ ਨੰਬਰ, ਠੀਕ ਹੈ ਜੀ। ਨੈਕਸਟ ਪੀਸ, ਇਹ ਪੰਦਰਾਂ ਨੜਿਨਵੇਂ ਵਾਲੇ ਸੂਟ ਆ ਜੀ, ਠੀਕ ਹੈ। ਹੋਲਸੇਲ ਰੇਟ ਤੋਂ ਵੀ ਤੁਹਾਨੂੰ ਘੱਟ ਸੂਟ ਦਿਆ ਜਾ ਰਿਹਾ। ਇਹ ਦੇਖੋ, ਸਾਰਾ ਕਾਟਨ ਬਰਬਰੀ, ਲਾਈਨਿੰਗ ਨਹੀਂ ਲੱਗਦੀ, ਕੱਪੜਾ ਇੰਨਾ ਜ਼ਿਆਦਾ ਸ਼ਾਨਦਾਰ ਹੈ। ਜਿਹੋ ਜਿਹਾ ਟਿਸਟਾ ਪਾ ਲਿਆ, ਇਹੋ ਜਿਹਾ ਤੁਸੀਂ ਇਹ Ramtex ਦੀ ਕਾਟਨ ਬਰਬਰੀ ਪਾ ਲਈ, ਇੱਕੇ ਚੀਜ਼ ਆ। ਨੰਬਰ ਰਹੇਗਾ ਚਾਲੀ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਰਹੇਗਾ ਇਕਤਾਲੀ। ਦੇਖੋ ਜੀ ਪੀਸ, ਸੈਲਫ ਚੈੱਕ ਹੁੰਦੀ ਹੈ ਇਹਦੇ ਵਿੱਚ ਨਾ। ਇਕਤਾਲੀ ਨੰਬਰ। ਨੈਕਸਟ ਪੀਸ ਬਤਾਲੀ ਨੰਬਰ ਆ ਲਓ ਜੀ, ਦੇਖੋ ਇਹ ਤੁਹਾਡੀ ਬਾਟਮ ਨਹੀਂ, ਬਾਟਮ ਕਰੀ back side, all over suit, ਬਹੁਤ ਪਿਆਰੇ ਜੀ। ਤਰਤਾਲੀ ਨੰਬਰ, ਲਓ ਜੀ, ਠੀਕ ਹੈ, ਤਰਤਾਲੀ ਨੰਬਰ। ਚੁਤਾਲੀ ਨੰਬਰ, ਨੇੜੇ ਤੋਂ ਦਿਖਾਓ। ਨੰਬਰ ਰਹੇਗਾ ਚੁਤਾਲੀ, ਠੀਕ ਹੈ ਜੀ। ਕਾਟਨ ਬਰਬਰੀ ਸਾਰਾ ਦਿਖਾ ਰਹੇ ਹਾਂ। ਪੰਤਾਲੀ ਨੰਬਰ, ਇਹ ਸੂਟ ਆਪਾਂ ਨੇ ਸੱਚ ਚ ਪੰਦਰਾਂ ਸੌ ਨੜਿਨਵੇਂ ਦੇ ਹੀ ਵੇਚੇ ਹੋਏ ਆ ਜੀ। ਜੇ ਕੋਈ ਕਸਟਮਰ ਕਹੇ ਕਿ ਅਸੀਂ ਲਿਆ ਹੋਇਆ, ਇਹ ਸਿਰਫ ਕਲੀਅਰੈਂਸ ਸੇਲ ਹੈ ਜੀ। ਹੋਲਸੇਲ ਰੇਟ ਤੋਂ ਵੀ ਕਾਫੀ ਘੱਟ ਰੇਟ ਤੇ ਤੁਹਾਨੂੰ ਸੂਟ ਦਿਆ ਜਾ ਰਿਹਾ। ਆ ਦੇਖੋ, ਪਰ ਆਪਾਂ ਨੇ ਇਹ ਸੂਟ ਕੋਈ ਪੰਜ ਸੌ ਸੂਟ ਵੇਚਿਆ ਹੋਇਆ ਜੀ। ਪੰਤਾਲੀ ਨੰਬਰ, ਕੱਪੜਾ ਇੰਨਾ ਸੁਪਰ ਹਿੱਟ ਗਿਆ ਸੀ। ਇਹ ਤਾਂ ਇਹ ਵਾਲੇ ਸੂਟ ਹੁੰਦੇ ਆ, ਪਤਾ ਹੀ ਨਹੀਂ ਚੱਲਦਾ ਵੀ ਇਹ ਇੰਨੇ ਕੁ ਸੂਟ ਰਹੇ ਹੋਏ ਆ, ਇੱਧਰ ਉੱਧਰ ਫਸੇ ਹੁੰਦੇ ਆ। ਅੱਜ ਇਹਨਾਂ ਦੀ ਕਲੀਅਰੈਂਸ ਸੇਲ ਕੀਤੀ ਆ ਕਿਉਂਕਿ ਜਗ੍ਹਾ ਵੀ ਬਣਾਉਣੀ ਹੁੰਦੀ ਆ। ਹੁਣ ਵਿੰਟਰ ਦਾ ਇੰਨਾ ਸਟਾਕ ਆ ਗਿਆ। ਛਿਆਲੀ ਨੰਬਰ, ਦੇਖੋ ਕਲਰ, ਚੀਜ਼ ਸੁਪਰ ਹਿੱਟ। ਸੰਤਾਲੀ ਨੰਬਰ, ਆ ਲਓ ਜੀ, ਦੇਖੋ ਪੀਸ, ਸਾਰਾ ਕਾਟਨ ਬਰਬਰੀ, ਰਾਮਟੈਕਸ ਬ੍ਰਾਂਡ, ਪੂਰੀ ਕੰਨੀਆਂ ਤੇ ਮੋਹਰ, ਰੇਟ ਬਿਲਕੁਲ ਫ੍ਰੀ ਵਰਗਾ, ਬਾਰਾਂ ਸੌ ਨੜਿਨਵੇਂ ਰੁਪਏ। ਸ਼ਿਪਿੰਗ ਅੱਜ ਤੁਹਾਡੇ ਇੱਕ ਵੀ ਪੀਸ ਦੀ ਨਹੀਂ ਲੱਗੇਗੀ। ਇੱਕ ਲਓ, ਦੋ ਲਓ, ਕੋਈ ਦਿੱਕਤ ਨਹੀਂ ਹੈ, ਕੋਈ ਸ਼ਿਪਿੰਗ ਨਹੀਂ ਲੱਗਣੀ। ਲਓ ਜੀ, ਨੰਬਰ ਉਣਤਾਲੀ, ਠੀਕ ਹੈ ਜੀ। ਨੰਬਰ ਰਹੇਗਾ ਆਪਣਾ ਪੰਜਾਹ। ਦੇਖੋ ਜੀ ਕੱਪੜਾ, ਨੰਬਰ ਰਹੇਗਾ ਪੰਜਾਹ ਹੈ ਅਭੀ ਤਾਂ ਨੰਬਰ। ਲੋ ਜੀ, ਇਕਵੰਜਾ ਨੰਬਰ, ਆ ਲਓ ਜੀ, ਕਾਟਨ ਬਰਬਰੀ ਬਾਰਾਂ ਨੜਿਨਵੇਂ, ਠੀਕ ਹੈ ਜੀ। ਨੈਕਸਟ ਪੀਸ ਬਵੰਜਾ ਨੰਬਰ, ਆ ਲਓ ਜੀ, ਬਵੰਜਾ ਨੰਬਰ। ਨੈਕਸਟ ਪੀਸ, ਕਿਉਂਕਿ ਇਸ ਇਹ ਸੂਟ ਬਹੁਤ ਲੱਭਦੇ ਆ ਤੇ ਮੈਸੇਜ ਆਉਂਦੇ ਰਹਿੰਦੇ ਆ ਤੇ ਇਹਨਾਂ ਦੀ ਫੋਟੋ ਦਿਖਾਣਾ ਪੋਸੀਬਲ ਨਹੀਂ ਹੋ ਪਾਉਂਦਾ। ਕਈ ਮੈਡਮਾਂ ਰਿਕੁਐਸਟ ਵੀ ਕਰਦੇ ਆ ਕਿ ਸਾਨੂੰ ਕਾਟਨ ਦੇ ਸੂਟ ਚਾਹੀਦੇ ਆ, ਥੋੜੇ ਜਿਹੇ ਲੈਸ ਦੇ ਵਿੱਚ ਮਿਲਦੇ ਆ ਇਸ ਟਾਈਮ। ਇਸ ਕਰਕੇ ਇਸੇ ਡਿਮਾਂਡ ਨੂੰ ਦੇਖਦੇ ਹੋਏ ਮੈਂ ਕਿਹਾ ਸਾਰੇ ਵੀ ਜਿੰਨੇ ਵੀ ਹੈਗੇ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਹੀ ਸੇਲ ਆਉਂਦੀ ਹੈ ਜੀ। ਅਦਰਵਾਈਜ਼ ਪਰਸਨਲ ਫੋਟੋ ਭੇਜਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਹਨਾ। ਨੈਕਸਟ ਪੀਸ ਪਚਵੰਜਾ ਨੰਬਰ, ਆ ਲਓ ਜੀ, ਦੇਖੋ ਕਿੰਨੇ ਅਟਰੈਕਟਿਵ ਕਲਰ ਹੈ, ਕਿੰਨਾ ਪਿਆਰਾ ਫੈਬਰਿਕ ਹੈ। ਸਿਰਫ ਔਰ ਸਿਰਫ ਬਾਰਾਂ ਸੌ ਨੜਿਨਵੇਂ ਰੁਪਏ ਰੇਟ ਹੈ, ਰਾਮਟੈਕਸ ਬ੍ਰਾਂਡ ਹੈ, ਠੀਕ ਹੈ ਜੀ। ਇੱਕ ਤੁਹਾਨੂੰ ਆ ਮਿਲੂਗਾ, ਇਹ ਮਹਿੰਗਾ ਰੱਖਦਾ ਇਹਦੇ ਵਿੱਚ। ਛਪੰਜਾ ਨੰਬਰ, ਆ ਲਓ ਜੀ। ਨੈਕਸਟ ਪੀਸ ਸਤਵੰਜਾ ਨੰਬਰ, ਕਾਟਨ ਬਰਬਰੀ, ਆ ਲਓ ਜੀ, ਸਤਵੰਜਾ ਨੰਬਰ। ਹਮ ਅਠਾਵਨ ਨੰਬਰ, ਆ ਲਓ ਜੀ, ਇਹਦੇ ਨਾਲ ਦਾ ਵੀ ਅਸੀਂ ਸਟਿਚ ਕਰਵਾਇਆ ਹੋਇਆ। ਅਠਾਵਨ ਨੰਬਰ, ਉਣਾਵਨ ਨੰਬਰ, ਆ ਦੇਖੋ ਜੀ, ਉਣੰਜਾ ਨੰਬਰ। ਆ ਲਓ, ਕਲਰ ਬਹੁਤ ਸੋਹਣੇ ਆ ਸਾਰਿਆਂ ਦੇ। ਨੰਬਰ ਰਹੇਗਾ ਸੱਠ। ਦੇਖੋ ਰੰਗ ਢੰਗ ਚੀਜ਼, ਕੱਪੜਾ ਤਾਂ ਇਹੋ ਜਿਹਾ ਆ ਵੀ ਕਈ ਜਗ੍ਹਾ ਤੇ ਤਾਂ ਜੀ ਸਰਦੀ ਦੇ ਸੂਟ ਹੀ ਨਹੀਂ ਪੈਂਦੇ ਹਨਾ, ਵੀ ਇਹੀ ਸੂਟ ਵੇਅਰ ਕਰਨਾ ਪਸੰਦ ਕਰਦੇ ਆ। ਤਾਂ ਉਹਦੇ ਅਕੋਰਡਿੰਗ ਵੀ ਤੁਸੀਂ, ਕਿਉਂਕਿ ਹੁਣ ਅੱਗੇ ਅੱਗੇ ਇਹਨਾਂ ਦੀ ਵੀਡੀਓ ਨਹੀਂ ਆਣੀ ਕਾਟਨ ਦੀਆਂ ਦੀ, ਤਿੰਨ ਚਾਰ ਮਹੀਨੇ ਨਹੀਂ ਆਊਗੀ, ਹੁਣ ਸਰਦੀ ਦਾ ਹੀ ਸਟਾਰਟ ਹੋ ਜਾਣਾ ਹੈ। ਤੇ ਤੁਹਾਨੂੰ ਬੈਨੀਫਿਟ ਦੇ ਵਿੱਚ ਵੀ ਮਿਲ ਰਿਹਾ, ਅੱਛੀ ਚੀਜ਼ ਵੀ ਮਿਲ ਰਹੀ ਹੈ। ਨੈਕਸਟ ਪੀਸ ਆ ਦੇਖੋ, ਨੰਬਰ ਰਹੇਗਾ ਬਾਸਠ। ਆ ਦੇਖੋ ਜੀ, ਠੀਕ ਹੈ। ਨੈਕਸਟ ਪੀਸ ਇੱਕ ਤੁਹਾਨੂੰ ਇਹ ਮਸੱਬਾ ਸਿਲਕ ਦਾ, ਇਹ ਵੀ ਮਹਿੰਗਾ ਸੀ, ਇੱਕੇ ਸੂਟ ਆ ਜੀ। ਆ ਦੇਖੋ ਤਿਰਸਠ ਨੰਬਰ, ਇਹ ਮਸੱਬਾ ਸਿਲਕ ਦਾ ਪੀਸ ਆ, ਤਿਰਸਠ ਨੰਬਰ। ਨੈਕਸਟ ਪੀਸ ਚੌਂਸਠ ਨੰਬਰ। ਆ ਲਓ ਜੀ, ਦੇਖੋ ਇਹ ਰਹੇਗੀ ਜੀ ਬਰਬਰੀ ਲਾਈਨਿੰਗ ਵਾਲੀ, ਇਹਨੂੰ ਲਾਈਨਿੰਗ ਨਹੀਂ ਲੱਗਦੀ, ਕਾਟਨ ਬਰਬਰੀ ਹੈ। ਇਹ ਥੋੜਾ ਪਾਰਟੀ ਵੇਅਰ ਬੇਸ ਦੀ ਬਰਬਰੀ ਹੈ, ਬਿਲਕੁਲ ਸੌਫਟ ਫੈਬਰਿਕ ਹੈ, ਕਾਟਨ ਟੱਚ ਹੈ, ਪਰ ਇਹਨੂੰ ਲਾਈਨਿੰਗ ਦੀ ਨੀਡ ਪੈਂਦੀ ਹੈ। ਚੌਂਸਠ ਨੰਬਰ, ਇਹ ਵੀ ਤੁਹਾਨੂੰ ਸਿਰਫ ਔਰ ਸਿਰਫ ਬਾਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਹੀ ਦੇ ਰਹੇ ਹਾਂ ਆਪਾਂ, ਠੀਕ ਹੈ ਜੀ। ਇਹ ਰਹੇਗਾ ਤੁਹਾਡਾ ਬਲੂ ਕਲਰ। ਆ ਲਓ, ਇੱਕ ਤਾਂ ਇਹ ਨੰਬਰ ਛੋਟੇ ਛੋਟੇ ਜਿਹੇ ਹੱਥਾਂ 'ਚ ਹੀ ਨਹੀਂ ਆ ਰਹੇ ਮੇਰੇ ਤਾਂ। ਪੈਂਹਠ ਨੰਬਰ, ਥੋੜਾ ਵੱਡਾ ਕੱਟਿਆ ਕਰੋ ਬਈ। ਪੈਂਹਠ ਨੰਬਰ। ਨੈਕਸਟ ਪੀਸ ਛਿਆਸਠ ਨੰਬਰ। ਆ ਲਓ ਜੀ, ਛਿਆਸਠ, ਠੀਕ ਹੈ। ਨੈਕਸਟ ਪੀਸ ਸੜਸਠ, ਆ ਲਓ ਜੀ, ਦੇਖੋ ਅਠ ਨੰਬਰ, ਆ ਲਓ, ਇਹ ਰਹੇਗਾ ਅਠ, ਅਠ ਨੰਬਰ ਤੱਕ रहेंगे ਜੀ ਆਪਣੇ ਬਾਰਾਂ ਸੌ ਨੜਿਨਵੇਂ ਰੁਪਏ ਦੇ ਸੂਟ। ਹੁਣ ਵੀਡੀਓ ਚੱਲ ਗਈ ਜੀ ਸੱਤ ਸੌ ਨੜਿਨਵੇਂ ਦੀ, ਪਲੀਜ਼ ਵੀਡੀਓ ਥੋੜਾ ਧਿਆਨ ਨਾਲ ਦੇਖਿਓ। ਹੁਣ ਵੀਡੀਓ ਚੱਲ ਗਈ ਹੈ ਸੱਤ ਸੌ ਨੜਿਨਵੇਂ ਦੀ ਉਣਸਠ ਨੰਬਰ ਤੋਂ, ਠੀਕ ਹੈ ਜੀ। ਕਾਟਨ ਦੇ ਹੀ रहेंगे, Ramtex ਦੇ रहेंगे, ਪਿੰਕੀ ਦੇ रहेंगे। ਇਹਨਾਂ ਦਾ ਰੇਟ ਰਹੇਗਾ ਸੱਤ ਸੌ ਨੜਿਨਵੇਂ, ਫਟਾਫਟ ਬੁਕਿੰਗ ਕਰਾ ਲੈਣੀ ਹੈ। ਉਣਸਠ ਨੰਬਰ, ਸੱਤਰ ਨੰਬਰ, ਸੱਤ ਸੌ ਨੜਿਨਵੇਂ ਦੇ ਵਿੱਚ ਮਸੱਬਾ ਸਿਲਕ ਦਾ ਆਲ ਓਵਰ ਮੋਡਾਲ ਮਸਲੀਨ ਦਾ ਸੂਟ, ਬਹੁਤ ਪਿਆਰਾ, ਫ੍ਰੀ ਵਰਗਾ ਰੇਟ ਹੈ ਜੀ। ਇਕੱਤਰ, All over Ramtex brand ਦਾ ਬਹੱਤਰ ਨੰਬਰ। ਇਹ ਥੋੜਾ ਲੈਸ ਦੇ ਵਿੱਚ ਹੈ ਜੀ ਸਾਰਾ, ਕਿਉਂਕਿ ਇਹ ਇੱਕ ਇੱਕ ਦੋ ਦੋ ਪੀਸ ਹੀ ਹੈ ਸਾਡੇ ਕੋਲ। ਸੱਤ ਸੌ ਨੜਿੰਨਵੇਂ ਦਾ। ਤੁਹਾਨੂੰ ਪਤਾ ਹੈ ਕਾਫੀ ਮਹਿੰਗੇ ਸੂਟ ਆ, ਬਟ ਤੁਹਾਨੂੰ ਇੱਕੇ ਰੇਟ ਮਿਲਣਾ ਅੱਜ। ਇਹ ਸਾਰੇ ਬ੍ਰਾਂਡ ਦੇ ਸੂਟ ਹੈ, ਲੋਕਲ ਸੂਟ ਕੋਈ ਨਹੀਂ ਹੈਗਾ ਜੀ। ਚੁਹੱਤਰ ਨੰਬਰ, ਪਚੱਤਰ ਨੰਬਰ। ਆ ਲਓ ਜੀ, ਲੋ ਜੀ, ਹੁਣ ਦੇਖ ਲਓ ਆਪਣੀ ਪਿੰਕੀ। ਪਿੰਕੀ ਦੀ ਗੱਲ ਸੁਣੋ ਜੀ। ਹੁਣ ਜਿਹੜੀ ਆਪਾਂ ਨੇ ਕੱਲ ਪਰਸੋਂ ਵੀਡੀਓ ਪਾਈ ਸੀ, ਇੱਕ ਨੰਬਰ ਦਾ ਕੋਈ ਸੂਟ ਨਹੀਂ ਹੈ ਜੀ, ਬਿਲਕੁਲ ਨਹੀਂ ਹੈਗਾ। ਇੱਕ ਹਫਤੇ ਦੇ ਬਾਅਦ ਪੰਜ ਸੌ ਸੂਟ ਉਹਨਾਂ ਦੇ ਆਰਡਰ ਆਰਡਰ ਕਰਤੇ ਆ ਜਾਊਗੇ। ਹੁਣ ਜਿਨ੍ਹਾਂ ਨੇ ਵੀ ਇੱਕ ਨੰਬਰ ਦੀ ਬੁਕਿੰਗ ਕਰਾਣੀ ਹੈ, ਸੌ ਰੁਪਿਆ ਪਵਾਉਣਾ ਹੈ। ਇਹਨਾਂ ਦੀ ਬੁਕਿੰਗ ਚੱਲ ਗਈ ਹੈ ਜੀ, ਕਿਉਂਕਿ ਮੇਰੇ ਇੰਨੇ ਕਸਟਮਰ ਸੀ। ਆਪਾਂ ਨੇ ਉਸ ਦਿਨ ਵੀਡੀਓ ਪਾਈ ਸੀ, ਮੇਰੇ ਖਿਆਲ 'ਚ ਮੈਂ ਡੇਢ ਸੌ ਸੂਟ ਪਾਇਆ ਸੀ ਪਰਸੋਂ, ਉਹ ਮੇਰਾ ਚਾਰ ਪੰਜ ਘੰਟਿਆਂ 'ਚ ਖਤਮ ਹੋ ਗਿਆ। ਤੁਸੀਂ ਮੰਨੋਗੇ, ਮੈਨੂੰ ਆਪ ਵੀ ਸੋਚ ਤੋਂ ਬਾਹਰ ਪਰੇ ਗੱਲ ਸੀ। ਮਤਲਬ ਸਾਡੇ ਕੋਲ ਡੇਢ ਸੌ ਸੂਟ ਸੀ, ਅੱਠ ਸੌ ਮੈਸੇਜ ਸੀ, ਅੱਠ ਸੌ ਕਸਟਮਰ ਲੈਣ ਵਾਲੇ ਸੀ, ਇੱਕ ਇੱਕ ਘਰ 'ਚ ਚਾਰ ਚਾਰ ਸੂਟ ਗਏ ਆ। ਫਿਰ ਕਈ ਮੈਡਮਾਂ ਦੀ ਡਬਲ ਡਬਲ ਪੇਮੈਂਟਾਂ ਹੋਈਆਂ, ਉਹਨਾਂ ਨੇ ਰਿਕੁਐਸਟ ਕਰੀ ਆ ਕਿ ਅਸੀਂ ਸੂਟ ਹੀ ਲੈਣਾ ਆ। ਫਿਰ ਹੁਣ ਸੌ ਰੁਪਏ ਐਡਵਾਂਸ ਬੁਕਿੰਗ ਚੱਲ ਗਈ ਹੈ, ਪੰਜ ਸੌ ਪੀਸ ਸਾਡਾ ਆ ਰਿਹਾ। ਤੁਸੀਂ ਇਹਨਾਂ ਤੇ ਆਪਣਾ ਸੌ ਰੁਪਏ ਜਮ੍ਹਾਂ ਕਰਾ ਸਕਦੇ ਆ ਪਿੰਕੀ ਦੇ ਇੱਕ ਨੰਬਰ ਸੂਟ ਦੀ ਬੁਕਿੰਗ। ਹੁਣ ਉਹ ਸੂਟ ਨਹੀਂ ਹੈ ਜੀ। ਨੈਕਸਟ ਪੀਸ ਛਿਹੱਤਰ ਨੰਬਰ, ਸਿੱਧਾ ਪੰਜ ਸੌ ਸੂਟ ਆਊਗਾ ਹੁਣ ਨੈਕਸਟ ਵੀਕ। ਪਿੰਕੀ ਦੇ ਸਿਰਫ ਮੇਰੇ ਕੋਲ ਇਹ ਸੂਟ ਆ ਜੀ, ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਨਾ, ਪੰਜ ਸੱਤ ਪੀਸ ਹੈ ਸਿਰਫ। ਸੱਤ ਸੌ ਨੜਿੰਨਵੇਂ ਰੇਟ ਰਹੇਗਾ। ਇਹ ਸਾਡੀ ਵੀਡੀਓ ਸੁਪਰ ਹਿੱਟ ਜਾਂਦੀ ਹੈ ਜੀ ਸਾਊਥ ਕਾਟਨ ਦੀ, ਇੰਨਾ ਡਿਮਾਂਡਡ ਪੀਸ ਹੈ ਇਹ, ਮਤਲਬ ਸਾਡੀ ਵੀ ਸੋਚ ਤੋਂ ਪਰੇ ਹੈ ਜਿੰਨੀ ਇਹਦੀ ਡਿਮਾਂਡ ਹੈ। ਇੰਨਾ ਅੱਛਾ ਕੱਪੜਾ, ਜਿਹਦੇ ਇੱਕ ਪਿੰਡ ਦੇ ਵਿੱਚ ਸੂਟ ਗਿਆ ਸੀ ਜੀ ਸਾਡਾ, ਉਹ ਮੈਡਮ ਨੇ ਉਹਨਾਂ ਨੇੜੇ ਬੈਠੇ ਸੀ ਹੋਰ ਪੜੋਸੀ, ਪੜੋਸੀਆਂ ਨੇ ਮੰਗਵਾਇਆ, ਉਹਨਾਂ ਦੇ ਰਿਸ਼ਤੇਦਾਰਾਂ ਨੇ ਮੰਗਵਾਇਆ, ਉੱਥੇ ਹੀ ਉੱਥੇ ਸਾਡਾ ਪੰਜਾਹ ਸੂਟ ਗਿਆ ਜੀ। ਕੱਪੜਾ ਇੰਨਾ ਜ਼ਿਆਦਾ ਪਸੰਦ ਆਇਆ। ਢਾਈ ਢਾਈ ਮੀਟਰ ਦੇ ਦੁਪੱਟੇ ਹੁੰਦੇ ਆ, ਢਾਈ ਮੀਟਰ ਦੀ ਸ਼ਰਟ, ਢਾਈ ਪਲੱਸ ਸਲਵਾਰ ਹੁੰਦੀ ਹੈ ਜੀ, ਦੋ ਸੱਤਰ ਅੱਸੀ ਲੰਬੇ ਚੌੜੇ ਹੁੰਦੇ ਆ ਦੁਪੱਟੇ। ਜੇ ਕੋਈ ਨਵਾਂ ਦੇਖ ਰਿਹਾ, ਬਾਕੀ ਤਾਂ ਜੋ ਮੇਰੇ ਨਾਲ ਜੁੜੇ ਹੋਏ ਆ ਸਭ ਨੂੰ ਪਤਾ, ਹਜ਼ਾਰ ਹਜ਼ਾਰ ਸੂਟ ਸਾਡਾ ਇੱਕ ਇੱਕ ਵੀਡੀਓ ਦੇ ਵਿੱਚ ਹੀ ਆਂਦਾ ਆ। ਠੀਕ ਹੈ ਜੀ। ਹੁਣ ਉਹ ਮੈਸੇਜ ਵੀ ਸੁਣ ਸੁਣ ਕੇ ਥੱਕ ਗਏ, ਇੱਕ ਨੰਬਰ ਸੋਲਡ ਆਊਟ। ਨੰਬਰ ਅਠੱਤਰ। ਲੋ ਜੀ, ਨੈਕਸਟ ਪੀਸ ਨੰਬਰ ਰਹੇਗਾ ਉਣਾਸੀ। ਇਹ ਸਾਰਾ ਸੱਤ ਸੌ ਨੜਿੰਨਵੇਂ ਦਾ ਸੂਟ ਹੈ ਜੀ ਇਹ ਵਾਲੇ। ਬਸ ਅੱਜ ਸ਼ਿਪਿੰਗ ਸਾਰਿਆਂ ਦੀ ਫ੍ਰੀ ਆ ਜੀ ਤੁਹਾਡੀ। ਆ ਲਓ ਜੀ, ਇਹ ਵੀ ਜਿਹੜੇ ਸੂਟ ਦਿਖਾਏ ਜਾ ਰਹੇ ਆ ਨਾ ਤੁਹਾਨੂੰ, ਉਸ ਦਿਨ ਵੀਡੀਓ ਦੇ ਵਿੱਚ ਨਹੀਂ ਪਾਏ ਸੀ ਇਹ। ਉਹ ਸੂਟ ਆ ਜੀ ਜਿਹੜੇ ਵੀਡੀਓ ਦੇ ਵਿੱਚ ਨਹੀਂ ਪਏ, ਧਿਆਨ ਹੀ ਨਹੀਂ ਰਿਹਾ ਵੀ ਇੱਕ ਇੱਕ ਸੂਟ ਸੀ, ਵੀ ਚਲੋ ਇਹਨਾਂ ਦਾ ਕੀ ਦਿਖਾਣਾ। ਹੁਣ ਅੱਜ ਲੈਸ ਦੇ ਵਿੱਚ ਪਾਤਾ ਇਹ, ਮਤਲਬ ਵੀਡੀਓ ਦੇ ਵਿੱਚ। ਉਣਾਸੀ ਨੰਬਰ, ਨੰਬਰ ਰਹੇਗਾ ਅੱਸੀ। ਆ ਲਓ ਜੀ, ਬਹੁਤ ਸੁਪਰ ਹਿੱਟ ਚੀਜ਼ ਹੈ ਜੀ। ਰੇਟ ਦੇ ਅਕੋਰਡਿੰਗ, ਚੀਜ਼ ਦੇ ਅਕੋਰਡਿੰਗ ਕੰਫਰਟ ਮਿਲਦਾ ਹੈ ਤੁਹਾਨੂੰ ਸੂਟ ਪਾ ਕੇ, ਕਿਸੇ ਵੀ ਮੌਸਮ ਦੇ ਵਿੱਚ ਤੁਸੀਂ ਸੂਟ ਪਾਓ। ਇਕਾਸੀ ਨੰਬਰ, ਆ ਲਓ ਜੀ, ਠੀਕ ਹੈ, ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾ ਲੈਣਾ ਹੈ। ਬਿਆਸੀ ਨੰਬਰ। ਹਾਂਜੀ, ਇਹ ਬਾਟਮ, ਇਹ ਦੁਪੱਟਾ, ਕਿਉਂਕਿ ਇਹ ਸੂਟ ਪਤਾ ਹੈ ਜੀ ਹਜ਼ਾਰ ਹਜ਼ਾਰ ਰੁਪਏ ਦਾ ਮਿਲਦਾ ਹੈ ਮਾਰਕੀਟ ਦੇ ਵਿੱਚ, ਪਰ ਤੁਹਾਨੂੰ ਇੰਨੇ ਕੰਫਰਟੇਬਲ ਰੇਟ ਦੇ ਵਿੱਚ ਮਿਲ ਰਿਹਾ। ਆ ਲਓ, ਇਹ ਬਾਟਮ, ਇਹ ਦੁਪੱਟਾ। ਤਿਰਾਸੀ ਨੰਬਰ। ਨੈਕਸਟ ਪੀਸ ਚੁਰਾਸੀ ਨੰਬਰ। ਅੱਜ ਕੱਢਾਂਗੇ ਜੀ ਇੱਕ ਲੱਕੀ ਡਰਾ। ਚੁਰਾਸੀ number. Next piece, last piece ਪਚਾਸੀ number. ਇੰਨੀ ਡਿਮਾਂਡ ਇਸ ਲਾਈਨ ਵਾਲੀ ਸਲਵਾਰ ਦੀ, ਬਸ ਪੁੱਛੋ ਨਾ ਜੀ, ਸਾਡੀ ਵੀ ਸੋਚ ਤੋਂ ਪਰੇ ਹੈ ਇਹਨਾਂ ਦਾ। ਜੋ ਤੁਹਾਡਾ ਪਿਆਰ ਆਂਦਾ ਇਸ ਵੀਡੀਓ ਤੇ, ਇਸ ਡਿਜ਼ਾਈਨ ਤੇ, ਦਿਲ ਤੋਂ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ, ਦਿਲ ਤੋਂ ਧੰਨਵਾਦ। ਲਓ ਜੀ, ਪਚਾਸੀ ਨੰਬਰ। ਠੀਕ ਹੈ ਜੀ, ਇਹ ਰਹੇਗੀ ਅੱਜ ਦੀ ਕਲੈਕਸ਼ਨ। ਹੁਣ ਆਪਾਂ ਪਿਆਰਾ ਜਿਹਾ ਕੱਢਾਂਗੇ ਇੱਕ ਲੱਕੀ ਡਰਾ। ਲਓ ਜੀ, ਹੁਣ ਕੱਢਦੇ ਹਾਂ ਆਪਾਂ ਲੱਕੀ ਡਰਾ। ਇਹ ਆਪਣੇ ਹੋ ਗਏ ਜੀ ਦੋ ਸੌ ਗਿਆਰਾਂ ਕਮੈਂਟ। ਕਈਆਂ ਦੇ ਡਬਲ ਡਬਲ ਹੁੰਦੇ ਆ ਨਾ, ਜਿਸ ਤਰ੍ਹਾਂ ਤਿੰਨ ਸੌ ਸਮਥਿੰਗ ਸੀ, ਇਹ ਦੋ ਸੌ ਗਿਆਰਾਂ ਹੀ ਚੱਕੇ, ਇੱਕ ਇੱਕ ਚੱਕਦਾ ਹੈ ਹਰ ਕਿਸੇ ਦਾ ਨਾ। ਪਿਕ ਅ ਵਿਨਰ। ਇਹ ਕਿਹਦਾ ਨਿਕਲਿਆ? S I M Z ਸਿਮਜ H six S. ਇਹ ਤੁਹਾਡੀ ਆਈਡੀ ਹੈ ਜੀ, ਜਿਨ੍ਹਾਂ ਦੀ ਵੀ ਹੈਗੀ ਹੈ, ਆਪਣਾ ਦੇਖ ਲੈਣਾ। ਜਿਸ ਤਰ੍ਹਾਂ ਸਾਡੇ ਨਾਲ ਪਿਆਰ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.